ਤਾਂ ਇੱਕ ਵਾਰ ਫਿਰ PTI ਬੇਰੋਜ਼ਗਾਰ ਅਧਿਆਪਕਾਂ ਦੇ ਵੱਲੋਂ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਮੌਕੇ ਉਹਨਾਂ ਦੱਸਿਆ ਕਿ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ, ਜਿਸ ਕਾਰਨ ਉਹ ਵਿਰੋਧ ਕਰ ਰਹੇ ਨੇ। ਉੱਥੇ ਹੀ ਇਸ ਮੌਕੇ ਜਦ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਹ ਟੈਂਕੀ ਤੇ ਚੜ੍ਹ ਗਏ। ਟੈਂਕੀ ਤੇ ਚੜ੍ਹੀ ਮਹਿਲਾ ਨੇ ਕਿਹਾ ਕਿ ਜੇਕਰ ਸਰਕਾਰ ਨੇ ਕਿਸੇ ਨਾਲ ਧੱਕੇਸ਼ਾਹੀ ਕੀਤੀ ਜਾਂ ਫਿਰ ਕਿਸੇ ਨੂੰ ਵੀ ਜਬਰਨ ਹਿਰਾਸਤ 'ਚ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹ ਪੈਟਰੋਲ ਪਾ ਕੇ ਖੁਦ ਨੂੰ ਅੱਗ ਲਾ ਲੈਣਗੇ।
ਧਰਨੇ ਤੇ ਬੈਠਣ ਦਾ ਜੀ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ। ਬਹੁਤ ਸਾਲ ਹੋ ਗਏ ਸਰਕਾਰ ਸਾਨੂੰ ਲਾਰੇ ਤੇ ਲਾਰਾ ਲਾਈ ਜਾਂਦੀ ਹੈ। ਕਦੇ ਕਹਿ ਦਿੰਦੇ ਆ ਤੁਹਾਡਾ ਕੱਲ ਪੋਰਟਲ ਓਪਨ ਕਰਾਂਗੇ, ਪਰਸੋਂ ਕਰਾਂਗੇ, ਹਫ਼ਤੇ ਬਾਅਦ ਕਰਾਂਗੇ, ਪਰ ਹਲੇ ਤੱਕ ਅਸੀਂ ਉਹਨਾਂ ਦੇ ਲਾਰਿਆਂ ਤੇ ਹੀ ਤੁਰੇ ਫਿਰਦੇ ਆ। ਤੇ ਸਾਨੂੰ ਉਮੀਦ ਹੈ ਵੀ ਸ਼ਾਇਦ ਧਰਨਾ ਲਾ ਕੇ ਸਾਡਾ ਸੁਣ ਲੈਣ, ਪਰ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂਕਿ ਸਾਡੇ ਨਾਲ ਕੋਈ ਪ੍ਰਸ਼ਾਸਨ ਚੰਗੀ ਤਰ੍ਹਾਂ ਗੱਲ ਤੱਕ ਨਹੀਂ ਕਰ ਰਿਹਾ ਹੈਗਾ।
ਤੁਸੀਂ ਉੱਪਰਲੇ ਅਧਿਕਾਰੀ ਤੱਕ ਕੋਈ ਪਹੁੰਚ ਕੀਤੀ ਹੈ, ਕਾਰਨ ਹੈਗਾ ਜਾਣਨ ਦੀ ਕੋਈ ਜਿਹੜੀ ਹੈਗੀ ਕੋਸ਼ਿਸ਼ ਕੀਤੀ ਹੈ?
ਹਾਂਜੀ ਸਰ, ਅਸੀਂ ਉੱਪਰਲੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਹੈ। ਉਹ ਹਮੇਸ਼ਾ ਹੀ ਸਾਨੂੰ ਇਹੀ ਕਹਿ ਦਿੰਦੇ ਨੇ ਵੀ ਕੋਈ ਨਾ, ਤੁਸੀਂ ਚਲੋ, ਤੁਹਾਡਾ ਕੰਮ ਹੋ ਜਾਊਗਾ।
ਤੁਹਾਨੂੰ ਉੱਥੇ ਕਿੰਨਾ ਚਿਰ ਹੋ ਗਿਆ ਲੱਗੇ ਧਰਨੇ ਨੂੰ ਬੈਠੇ ਨੂੰ?
ਧਰਨੇ ਤੇ ਬੈਠੇ ਨੂੰ ਅੱਜ ਸਾਨੂੰ 3 ਦਿਨ ਹੋ ਗਏ ਜੀ, ਅੱਜ ਤੀਜਾ ਦਿਨ ਹੈ। ਰਾਤ ਵੀ ਅਸੀਂ ਇੱਥੇ ਹੀ ਹੁੰਦੇ ਹਾਂ।
ਕੋਈ ਸਾਰ ਲੈਣ ਆਇਆ, ਕੋਈ ਗੱਲਬਾਤ ਕਰਨ ਆਇਆ ਤੁਹਾਡੇ ਨਾਲ?
ਗੱਲਬਾਤ ਤਾਂ ਕਹਿ ਦਿੰਦੇ ਨੇ ਜੀ, ਪਰ ਚੰਗੀ ਤਰ੍ਹਾਂ ਸਾਡੇ ਨਾਲ ਕੋਈ ਐ ਨਹੀਂ ਹੈਗਾ ਵੀ ਕੋਈ ਚੰਗੀ ਤਰ੍ਹਾਂ ਕਿਸੇ ਮੁੱਦੇ ਤੇ ਪਹੁੰਚੇ, ਰਿਜ਼ਲਟ ਮਿਲਿਆ ਹੋਵੇ।
ਸੰਜੀਵ ਅਰੋੜਾ ਨਾਲ ਕੋਈ ਮੁਲਾਕਾਤ ਹੋਈ ਤੁਹਾਡੀ ਜਾਂ ਤੁਸੀਂ ਉੱਥੋਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਪਰ ਸਾਡੀ ਕੋਈ ਨਹੀਂ ਸੁਣਵਾਈ ਹੋਈ।
ਮੈਂ ਇਹ ਕਹਿਣਾ ਚਾਹੁੰਦਾ ਜੀ, ਸਰਕਾਰ ਵਾਰ-ਵਾਰ ਲਾਰੇ ਲਾ ਰਹੀ ਹੈ। ਆ ਤੁਸੀਂ ਦੇਖੋ, 26 ਅਪ੍ਰੈਲ ਨੂੰ ਸਰਕਾਰ ਨੇ ਕਿਹਾ ਸੀ 2000 PTI ਅਧਿਆਪਕਾਂ ਦੀ ਪ੍ਰਵਾਨਗੀ ਲਈ ਸਿੱਖਿਆ ਵਿਭਾਗ ਨੂੰ, ਭਰਤੀ ਬੋਰਡ ਨੂੰ ਪੱਤਰ ਭੇਜ ਦਿੱਤਾ ਹੈ। ਹਫ਼ਤੇ ਦੇ ਅੰਦਰ ਇਹਨਾਂ ਨੇ ਕਿਹਾ ਸੀ, ਆ ਉੱਪਰ ਲਿਖਿਆ ਜੀ, ਹਫ਼ਤੇ ਵਿੱਚ ਭਰਤੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ, ਪਰ ਅੱਜ ਮਹੀਨਾ ਟੱਪ ਗਿਆ, ਨਹੀਂ ਹੋਈ। ਉਸ ਤੋਂ ਬਾਅਦ ਆਪ ਗਵਰਨਮੈਂਟ ਆਫ ਪੰਜਾਬ, ਇਹਨਾਂ ਦਾ ਫੇਸਬੁੱਕ ਦਾ ਪੇਜ ਆ, ਉਹਦੇ ਤੇ ਵੀ ਇਹਨਾਂ ਨੇ ਇਹ ਚੀਜ਼ ਪਾਈ ਹੋਈ ਹੈ, ਤੁਸੀਂ ਕਲੀਅਰ ਕੱਟ ਦੇਖ ਸਕਦੇ ਹੋ। ਉਸ ਤੋਂ ਬਾਅਦ ਆਹ 15 ਤਰੀਕ ਦਾ ਬਿਆਨ ਆ ਜੀ, 500 ਲੈਕਚਰਰ ਤੇ 2000 PTI ਜਲਦੀ ਭਰਤੀ ਕੀਤੇ ਜਾਣਗੇ। ਉਸ ਤੋਂ ਬਾਅਦ ਦੇਖੀਏ, ਆਹ ਵੀ 26 ਅਪ੍ਰੈਲ ਦਾ ਅਖਬਾਰ ਦੇ ਵਿੱਚ ਬਿਆਨ ਹੈ। ਸੈਕਟਰੀ ਮੈਮ ਅਨੰਦਿਤਾ ਮਿੱਤਰਾ ਮੈਮ ਨੇ ਵੀ ਇਹ ਕਹਿ ਕੇ ਅਸਾਮੀਆਂ ਲਈ 7 ਦਿਨਾਂ ਦੇ ਅੰਦਰ ਅੰਦਰ ਅਧਿਕਾਰਿਤ ਵੈਬਸਾਈਟ ਤੇ ਇਹ ਉਪਲਬਧ ਹੋ ਜਾਣਗੇ ਤੁਹਾਡੇ ਫਾਰਮ ਭਰਨ ਦੇ ਲਈ। ਉਸ ਤੋਂ ਬਾਅਦ ਆ ਵੀ ਆਪਾਂ ਇਹਨਾਂ ਦੇ ਫੇਸਬੁੱਕ ਪੇਜ ਦਾ ਦੇਖ ਸਕਦੇ ਹਾਂ, ਉਹੀ ਚੀਜ਼ ਲਿਖੀ ਹੋਈ ਹੈ।
ਸਰਕਾਰ ਵਾਅਦੇ ਕਰ ਰਹੀ ਹੈ ਪਰ ਪੂਰੇ ਨਹੀਂ ਕਰ ਰਹੀ ਤੁਹਾਡੇ
ਕਰ ਰਹੀ ਹੈ, ਨਾਲ ਅਖਬਾਰਾਂ ਵਿੱਚ ਐਡ ਵੀ ਦੇ ਰਹੀ ਹੈ, ਆਪਦੇ ਫੇਸਬੁੱਕ ਪੇਜਾਂ ਤੇ ਪਾ ਕੇ ਮਸ਼ਹੂਰੀ ਵੀ ਕਰ ਰਹੀ ਹੈ।
ਤੇ ਹੁਣ ਜਿੱਦਾਂ ਵੈਸਟ ਹਲਕੇ ਦੀ ਚੋਣ ਚੱਲ ਰਹੀ ਹੈ ਤੇ ਫਿਰ ਤੁਸੀਂ ਹੁਣ ਕੀ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਹੈਗਾ?
ਅਸੀਂ ਖੁੱਲ ਕੇ ਵਿਰੋਧ ਕਰਾਂਗੇ ਜੀ ਇਹਨਾਂ ਦਾ।
ਅੱਜ ਨੋਮੀਨੇਸ਼ਨ ਵੀ ਦਾਖਲ ਕਰ ਰਹੇ ਨੇ, ਸੋ ਅੱਜ ਵੀ ਵਿਰੋਧ ਕਰ ਰਹੇ ਹੋ ਇਸ ਗੱਲ ਦਾ?
ਕਰ ਰਹੇ ਹਾਂ, ਹੁਣ ਕਰਾਂਗੇ।
ਕੋਈ ਪੁਲਿਸ ਪੁਲਿਸ ਦਾ ਥ੍ਰੈਟ ਹੈਗਾ, ਡਰ ਹੈਗਾ ਕਿ ਤੁਹਾਨੂੰ ਲੈ ਜਾਣਗੇ ਚੁੱਕ ਕੇ ਜਾਂ ਹਿਰਾਸਤ 'ਚ ਲੈ ਲੈਣਗੇ ਇਸ ਸੰਬੰਧੀ?
ਸੁਬਾਹ ਵੀ ਕਰ ਰਹੇ ਹਾਂ। ਹੈਗਾ ਜੀ, ਅੱਗੇ ਵੀ ਚੱਕਿਆ, ਉਸ ਦਿਨ ਸਾਡੇ ਡੰਡੇ ਵੀ ਮਾਰੇ ਗਏ ਆ, ਸਾਨੂੰ ਚੱਕ ਕੇ ਵੀ ਲਿਜਾਇਆ ਰਿਹਾ, ਅੱਜ ਵੀ ਲੈ ਜਾਣਗੇ, ਕੋਈ ਗੱਲ ਨਹੀਂ, ਸਾਨੂੰ ਡੰਡਿਆਂ ਦੀ ਥਾਂ ਭਾਵੇਂ ਗੋਲੀ ਮਾਰ ਦੇਣ, ਪਰ ਸਾਡਾ ਪੋਰਟਲ ਆਨਲਾਈਨ ਚਾਹੀਦਾ।
ਕਿੰਨੇ ਤੁਸੀਂ ਅਧਿਆਪਕ ਇੱਥੇ ਹੁਣ ਇੱਥੇ ਹੈਗੇ ਹੋ ਬੇਰੁਜ਼ਗਾਰ?
ਲਗਭਗ ਅਸੀਂ 60 ਤੋਂ 70 ਬੰਦੇ ਹੈਗੇ ਆ, ਬਾਕੀ ਸਾਡੇ ਸਾਥੀ ਲਗਭਗ 70-80 ਬੰਦੇ ਹੋਰ ਆ ਰਹੇ ਆ।
ਟੋਟਲ ਗਿਣਤੀ ਕਿੰਨੀ ਹੈ ਜੀ?
ਟੋਟਲ ਗਿਣਤੀ 10 ਤੋਂ 15,000 ਬੰਦਾ ਜੀ।
ਸਾਰੇ ਬੇਰੁਜ਼ਗਾਰ ਨੇ?
ਸਾਰੇ ਬੇਰੁਜ਼ਗਾਰ ਹੈ ਜੀ। 2008 ਤੋਂ ਬਾਅਦ ਇਹ ਭਰਤੀ ਨਹੀਂ ਆਈ ਇੱਕ ਵਾਰ ਵੀ। ਮੈਂ 2013 ਦਾ ਪਾਸ ਆਊਟ ਹਾਂ, ਮੈਨੂੰ ਇੱਕ ਵੀ ਪੇਪਰ ਦੇਣ ਦਾ ਮੌਕਾ ਨਹੀਂ ਮਿਲਿਆਗਾ। ਸਰਕਾਰਾਂ ਨੇ ਪਿਛਲੀਆਂ ਨੇ ਵੀ ਉਹੀ ਕੀਤਾ, ਉਹੀ ਇਹ ਕਰ ਰਹੇ ਆ। ਮੈਨੂੰ ਤਾਂ ਇਹ ਜਾਪਦਾ ਜਿਵੇਂ ਪਿਛਲੀਆਂ ਸਰਕਾਰਾਂ ਕੀ ਕਰਦੀਆਂ ਸੀ, ਭਰਤੀ ਕੱਢਦੀਆਂ ਸੀ, ਕਿਸੇ ਨੂੰ ਦੇ ਕੇ ਪੈਸੇ ਉਹਦੇ ਤੇ ਰਿਟ ਲਵਾ ਦਿੰਦੀਆਂ ਸੀ।
ਹੁਣ ਇਹ ਜਾਪ ਰਿਹਾ ਸ਼ਾਇਦ ਇਹ ਸਰਕਾਰ ਵੀ ਇਹ ਵੇਟ ਕਰ ਰਹੀ ਹੈ ਵੀ ਭਰਤੀ ਦੇ ਉੱਤੇ ਕੋਈ ਨਾ ਕੋਈ ਰਿਟ ਪਵੇ, ਸਾਨੂੰ ਬਹਾਨਾ ਮਿਲੇ ਤੇ ਭਰਤੀ ਨੂੰ ਡਿਲੇ ਕੀਤਾ ਜਾਵੇ।
ਮੇਰਾ ਨਾਮ ਅਮਨਦੀਪ ਕੰਬੋਜ ਹੈ ਜੀ। ਮੈਂ ਨਵੀਂ ਬੇਰੁਜ਼ਗਾਰ PTI union ਦਾ ਸੂਬਾ ਪ੍ਰਧਾਨ ਹਾਂ ਜੀ।
ਤੁਸੀਂ ਅੱਜ ਧਰਨਾ ਲਾਇਆ, ਕੀ ਗੱਲ ਹੈ?
ਸਰ, ਅਸੀਂ ਅੱਜ ਨਹੀਂ ਧਰਨਾ ਲਾਇਆ, ਸਾਡਾ ਇੱਥੇ ਧਰਨਾ ਜਿਹੜਾ ਕਿ 28 ਮਈ ਦਾ ਚੱਲ ਰਿਹਾ ਜੀ। ਕਾਰਨ ਸਰ ਇਹ ਹੈ, ਸਾਡੀਆਂ 2021 ਦੇ ਵਿੱਚ 2000 PTI ਪੋਸਟਾਂ ਪ੍ਰਾਇਮਰੀ ਕਾਡਰ ਅਧੀਨ ਆਈਆਂ ਸਨ, ਜਿਨ੍ਹਾਂ ਦਾ ਜਿਹੜਾ ਕੀ ਹੈ ਅਜੇ ਤੱਕ ਪੋਰਟਲ ਆਨਲਾਈਨ ਨਹੀਂ ਕੀਤਾ ਗਿਆ ਔਰ ਨਾ ਹੀ ਜਿਹੜਾ ਕੀ ਹੈ ਫਾਰਮ ਭਰਵਾਏ ਜਾ ਰਹੇ ਆ। ਸਰਕਾਰ ਜਿਹੜਾ ਕੀ ਹੈ ਲਗਾਤਾਰ ਮਸ਼ਹੂਰੀਆਂ ਕਰ ਰਹੀ ਹੈ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਸਿੱਖਿਆ ਕ੍ਰਾਂਤੀ ਜਿਹੜੀ ਚੱਲ ਰਹੀ ਹੈ ਸਕੂਲਾਂ ਦੇ ਵਿੱਚ, ਤਾਂ ਉਹਦੇ ਵਿੱਚ ਹਰ ਸਟੇਜ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹਰ ਇੱਕ ਐਮਏ ਵੱਲੋਂ ਜਿਹੜਾ ਕੀ ਹੈ ਬਿਆਨ ਦਿੱਤਾ ਜਾ ਰਿਹਾ ਕਿ ਅਸੀਂ ਜਲਦੀ 2000 PTI ਪੋਸਟਾਂ ਦੀ ਭਰਤੀ ਕਰਨ ਜਾ ਰਿਹਾ। ਦੂਜੇ ਪਾਸੇ ਜਿਹੜਾ ਕੀ ਹੈ ਇਹਨਾਂ ਦੇ ਫੋਕੇ ਵਾਅਦੇ ਨੇ, ਫੋਕੇ ਬਿਆਨ ਨੇ, ਸਾਡਾ ਜਿਹੜਾ ਕਿ ਅਜੇ ਤੱਕ ਫਾਰਮ ਵੀ ਨਹੀਂ ਭਰਵਾਇਆ ਜਾ ਰਿਹਾ।
ਕਾਰਨ ਕੀ ਹੈਗਾ?
ਸਰ, ਕਾਰਨ ਪਤਾ ਹੀ ਨਹੀਂ। ਕਾਰਨ ਤੁਹਾਨੂੰ ਇੱਕ ਹੋਰ ਵੱਡੀ ਗੱਲ ਦੱਸਦਾ ਜੀ, ਕੱਲ ਇਹਨਾਂ ਦੇ OSD ਸਾਹਿਬ ਨਾਲ ਬੌਬੀ, ਡਾਕਟਰ ਬੌਬੀ ਕਹਿੰਦੇ ਆ ਜੀ, ਲੁਧਿਆਣੇ ਦੇ ਆ, ਉਹਨਾਂ ਨਾਲ ਮੀਟਿੰਗ ਹੋਈ ਔਰ ਸੰਜੀਵ ਅਰੋੜਾ ਦੇ ਨਾਲ ਵੀ ਮੀਟਿੰਗ ਹੋਈ। ਅਸੀਂ ਉਹਨਾਂ ਨੂੰ ਕੀ ਹੈ ਇਹਨਾਂ ਦੇ ਬਿਆਨ ਔਰ ਇਹਨਾਂ ਦੇ ਜਿਹੜੇ ਆ ਪ੍ਰੂਫ ਦਿੱਤੇ ਵੀ ਸਿੱਖਿਆ ਮੰਤਰੀ ਔਰ ਸਿੱਖਿਆ ਵਿਭਾਗ ਵੱਲੋਂ ਇਹ ਕਿਹਾ ਜਾ ਰਿਹਾ ਸੀ 26 ਅਪ੍ਰੈਲ ਨੂੰ 7 ਦਿਨਾਂ ਦੇ ਅੰਦਰ ਅੰਦਰ ਜਿਹੜੀ ਆ ਤੁਹਾਡੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਊਗੀ। ਅੱਜ ਦੇਖੋ ਜੀ 26 ਮਈ ਵੀ ਲੰਘ ਗਈ ਹੈ, ਵੀ 1 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਤਾਂ ਸਾਰਾ ਦਿਨ ਸਾਨੂੰ ਉੱਥੇ ਬਿਠਾਈ ਰੱਖਿਆ, ਮੀਟਿੰਗ ਜ਼ਰੂਰ ਕੀਤੀ। ਕਦੇ ਕਿਸੇ ਉੱਚ ਅਧਿਕਾਰੀ ਨੂੰ ਫੋਨ ਲਾ ਲਿਆ ਜਾਂਦਾ ਸੀ ਵੀ ਇਹਨਾਂ ਦੀ ਭਰਤੀ ਦਾ ਸਟਕ ਹੋਣ ਦਾ ਕਾਰਨ ਕੀ ਹੈ। ਕਾਰਨ ਕੀ ਨਿਕਲਿਆ ਜੀ? ਇਹਨਾਂ ਦੀ ਭਰਤੀ ਕੋਰਟ ਵਿੱਚ ਹੈ ਜੀ। ਅਸੀਂ ਕਿਹਾ ਜੀ ਕੋਈ ਰਿਟਨ ਦੇ ਵਿੱਚ ਆਰਡਰ, ਕੋਈ ਸਟੇ ਆਰਡਰ ਹੋਵੇਗਾ ਤਾਂ ਸਾਨੂੰ ਉਹ ਸ਼ੋਅ ਕਰ ਦਿਓ ਜੀ। ਕਹਿੰਦੇ ਜੀ ਵਰਬਲੀ ਕਿਹਾ ਗਿਆ, ਤੇ ਵਰਬਲੀ ਤਾਂ ਫਿਰ ਇਹ ਬਹੁਤ ਕੁਝ ਤੁਸੀਂ ਰਿਟਨ ਦੇ ਵਿੱਚ ਕਹਿ ਰਹੇ ਹੋ, ਫਿਰ ਇਹ ਨਹੀਂ ਪੂਰਾ ਕੀਤਾ ਜਾ ਰਿਹਾ। ਜਦੋਂ ਸ਼ਾਮ ਨੂੰ ਫੇਰ ਦੁਬਾਰਾ ਮੀਟਿੰਗ ਹੋਈ ਤਾਂ ਉਹਦੇ ਵਿੱਚ ਇਹ ਕਿਹਾ ਗਿਆ ਅਰੋੜਾ ਸਾਹਿਬ ਜੀ ਵੱਲੋਂ ਆਪਾਂ ਕਾਰਨ ਲੱਭਦੇ ਹਾਂ। ਤਾਂ ਇੱਥੋਂ ਜਿਹੜਾ ਕਿ ਸਰਕਾਰ ਦੀ ਨੀਤ ਜਿਹੜੀ ਹੈ ਸਾਫ਼ ਤੇ ਸਪਸ਼ਟ ਹੈ ਜੀ, ਇਹ ਭਰਤੀ ਨੂੰ ਡਿਲੇ ਕਰਨਾ ਚਾਹੁੰਦੀ ਹੈ ਜੀ।
ਹੁਣ ਜਿੱਥੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹੈਗਾ 45,000 ਤੋਂ ਵੱਧ ਜਿਹੜੇ ਲੋਕ ਆ ਜਾਂ ਮੁੰਡੇ ਕੁੜੀਆਂ ਨੇ, ਅਸੀਂ ਉਹਨਾਂ ਨੂੰ ਨੌਕਰੀ ਦੇ ਦਿੱਤੀ ਆ।
ਸਰ, ਉਹ ਕਾਗਜ਼ਾਂ ਦੇ ਵਿੱਚ ਹੈ ਔਰ ਫੋਕੇ ਬਿਆਨ ਹੈ। ਜੇ ਭਰਤੀ ਕੀਤੇ ਹੁੰਦੇ ਤਾਂ ਅਸੀਂ ਇੱਥੇ ਥੋੜੀ ਰੁਲਣਾ ਸੀ। ਸਾਡਾ ਤਾਂ ਅਜੇ ਤੱਕ ਫਾਰਮ ਹੀ ਨਹੀਂ ਭਰਵਾਇਆ ਜੀ ਇਹਨਾਂ ਨੇ। ਚੌਥੇ ਦਿਨ ਬਾਅਦ ਬਿਆਨ ਆ ਜਾਂਦਾ ਜੀ ਅਸੀਂ ਜਲਦੀ ਕਰਨ ਜਾ ਰਹੇ ਹਾਂ। ਜਾਂ ਤਾਂ ਸਾਨੂੰ ਜਵਾਬ ਹੀ ਦੇ ਦਿਓ ਕਿ ਅਸੀਂ ਤੁਹਾਡੀ ਭਰਤੀ ਨਹੀਂ ਕਰਨੀ ਜੀ। ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਸੀ, ਸਾਨੂੰ ਇੱਥੇ ਕਿਹਾ ਜਾ ਰਿਹਾ ਸਾਡੇ ਵੱਡੇ ਭੈਣ ਭਾਈਆਂ ਵੱਲੋਂ ਵੀ ਤੁਸੀਂ ਖੇਤੀ ਕਰ ਲਓ, ਤੁਸੀਂ ਇਹ ਕਿਉਂ ਕਰ ਰਹੇ ਹੋ, ਤੁਸੀਂ ਖੇਤੀ ਕਰ ਲਓ। ਜੇ ਤੁਸੀਂ ਲੱਗੇ ਹੋ ਤਾਂ ਦੇਖੋ ਜੀ, ਤੁਹਾਡੀ ਜੋ ਡਿਊਟੀ ਹੈ ਤੁਸੀਂ ਉਹ ਕਰੋ, ਤੁਹਾਨੂੰ ਇਹ ਕਹਿਣ ਦਾ ਸਾਨੂੰ ਰਾਈਟ ਹੀ ਨਹੀਂ ਵੀ ਤੁਸੀਂ ਖੇਤੀ ਕਰ ਲਓ ਜੀ, ਤੁਸੀਂ ਉਹ ਕਰ ਲਓ। ਠੀਕ।
ਤੁਹਾਡੀ ਜੋ ਡਿਊਟੀ ਹੈ ਤੁਸੀਂ ਕਰੋ, ਸਾਡੇ ਰਿਸਪੈਕਟ ਤੋਂ ਤੁਹਾਡੀ ਡਿਊਟੀ ਲੱਗੀ ਹੈ ਜੀ, ਪਰ ਤੁਹਾਨੂੰ ਇਹ ਰਾਈਟ ਨਹੀਂ। ਅਸੀਂ ਡਿਗਰੀ ਕੀਤੀ ਹੈ, ਪੜ੍ਹੇ ਲਿਖੇ ਹਾਂ, ਕੋਈ ਅਨਪੜ੍ਹ ਨਹੀਂ ਹੈਗੇ ਅਸੀਂ।
ਜਿਵੇਂ ਹੁਣ ਬਾਈ ਇਲੈਕਸ਼ਨ ਹੈਗੀ ਆ, 19 ਤਰੀਕ ਤੋਂ ਜਿਹੜੀਆਂ ਵੋਟਾਂ ਪੈਣੀਆਂ ਨੇ ਤੇ 23 ਨੂੰ ਹੈਗਾ ਰਿਜ਼ਲਟ ਆ, ਕੀ ਤੁਹਾਡਾ ਉਹਦੇ ਵਿੱਚ ਕੋਈ ਵਿਰੋਧ ਦਾ ਵੀ ਕੋਈ ਹੈ?
ਥੱਲੇ ਥੱਲੇ ਕਰ ਲਓ ਬਾਈ।
ਬਿਲਕੁਲ ਜੀ, ਜੇ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਸਾਡਾ ਜਿਹੜਾ 2000 PTI ਪੋਸਟਾਂ ਦਾ ਪੋਰਟਲ ਆਨਲਾਈਨ ਨਹੀਂ ਕੀਤਾ ਜਾਂਦਾ, ਅਸੀਂ ਜਿਹੜਾ ਕੀ ਹੈ ਲੁਧਿਆਣਾ ਸ਼ਹਿਰ ਦੇ ਜਿਸ ਹਲਕੇ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ, ਅਸੀਂ ਥਾਂ ਥਾਂ ਤੇ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ ਔਰ ਸਰਕਾਰ ਦੀ ਜਿਹੜੀ ਹੈ ਸਰਕਾਰ ਦੇ ਵਿਰੁੱਧ ਪੋਲ ਖੋਲ ਰੈਲੀ ਕਰਾਂਗੇ ਜੀ। ਲੋਕਾਂ ਨੂੰ ਇਹਨਾਂ ਦੇ ਝੂਠੇ ਵਾਅਦਿਆਂ ਬਾਰੇ ਜਾਗਰੂਕ ਕਰਾਂਗੇ। ਜਿਹੜੇ ਕੰਮ ਲੈਣੇ ਆ ਭਾਈ ਪਹਿਲਾਂ ਲੈ ਲਓ, ਵੋਟਾਂ ਤੋਂ ਬਾਅਦ ਤਾਂ ਨਾ ਤਾਂ ਕੋਈ ਇੱਥੇ ਮੰਤਰੀ ਦਿਸਦਾ, ਨਾ MLA ਦਿਸਦਾ। ਅੱਜ ਜਿਹੜੇ ਕੀ ਹੈ ਇੱਕ ਛੱਡੋ, ਜਿਹੜੇ ਕੀ ਇਹਨਾਂ ਦੇ ਸਾਬਕਾ CM ਵੀ ਜਿਹੜਾ ਕੀ ਹੈ ਲੁਧਿਆਣਾ ਦੇ ਵਿੱਚ ਪਹੁੰਚੇ ਹੋਏ ਆ।